ਸਟਾਰਟ। ਪਿਛਲੇ ਦਿਨੀਂ ਪਹਿਲਗਾਮ ਦੇ ਕਤਲੇਆਮ ਦੇ ਪ੍ਰਤੀਕਰਮ ਵਜੋਂ ਭਾਰਤ ਵੱਲੋਂ ਪਾਕਿਸਤਾਨ ਦੇ ਅੱਤਵਾਦੀ ਟਿਕਾਣਿਆਂ ਦਾ ਵੱਡਾ ਨੁਕਸਾਨ ਕਰਨ ਪਿੱਛੋਂ 4 ਦਿਨਾਂ ਦੇ ਵਿੱਚ ਹੀ ਅਖੀਰ ਪਾਕਿਸਤਾਨ ਨੂੰ ਗੋਲੀਬੰਦੀ ਲਈ ਭਾਰਤ ਨੂੰ ਫੋਨ ਕਰਨਾ ਪਿਆ। ਡੰਡੀ। ਹਮਲਾਵਰ ਰੁਖ਼ ਅਖ਼ਤਿਆਰ ਕਰਦਿਆਂ ਹੀ ਭਾਰਤ ਨੇ ਪਾਕਿਸਤਾਨ ਦੇ ਫੌਜੀ ਟਿਕਾਣਿਆਂ ਨੂੰ ਵੀ ਨਿਸ਼ਾਨਾ ਬਣਾਇਆ ਸੀ ਅਤੇ ਉਹਨਾਂ ਦਾ ਵੱਡਾ ਨੁਕਸਾਨ ਕੀਤਾ ਸੀ। ਡੰਡੀ। ਇਸ ਦੌਰਾਨ ਚਾਹੇ ਉਹ ਲੋਹਾ ਲਾਖਾ ਤਾਂ ਹੁੰਦਾ ਰਿਹਾ, ਪਰ ਭਾਰਤ ਨਾਲ ਜੰਗ ਛੇੜਨ ਦੀ ਉਸ ਦੀ ਹਿੰਮਤ ਨਹੀਂ ਪਈ। ਡੰਡੀ। ਆਪਣੀ ਹੋਂਦ ਦੇ 78 ਸਾਲਾਂ ਦੇ ਇਤਿਹਾਸ ਵਿੱਚ ਪਾਕਿਸਤਾਨ ਸਾਲ ਅਕਤੂਬਰ 1947, 1965, 1971 ਅਤੇ 1999 ਵਿੱਚ ਚਾਰ ਵੱਡੀਆਂ ਲੜਾਈਆਂ ਲੜ ਚੁੱਕਾ ਹੈ, ਜਿਨ੍ਹਾਂ ਵਿੱਚ ਉਸ ਨੂੰ ਹਮੇਸ਼ਾ ਹਾਰ ਦਾ ਮੂੰਹ ਦੇਖਣਾ ਪਿਆ। ਡੰਡੀ। 1971 ਦੀ ਜੰਗ ਤੋਂ ਬਾਅਦ ਉਸ ਨੇ ਭਾਰਤ ਨਾਲ ਲੁਕਵੀਂ ਜੰਗ ਦੀ ਨੀਤੀ ਅਪਣਾਈ। ਡੰਡੀ। ਇਸ ਵਿੱਚ ਫੌਜੀ ਜਰਨੈਲ ਹੀ ਮੋਹਰੀ ਰਹੇ। ਡੰਡੀ। ਅੱਤਵਾਦੀਆਂ ਦੇ ਮੋਢਿਆਂ ਉੱਤੇ ਬੰਦੂਕ ਰੱਖ ਕੇ ਪਿਛਲੇ 35 ਸਾਲਾਂ ਤੋਂ ਪਾਕਿਸਤਾਨ ਭਾਰਤ ਵਿਰੁੱਧ ਲਗਾਤਾਰ ਹਿੰਸਕ ਕਾਰਵਾਈਆਂ ਕਰਦਾ ਆਇਆ ਹੈ, ਜਿਨ੍ਹਾਂ ਵਿੱਚ ਹਜ਼ਾਰਾਂ ਹੀ ਲੋਕ ਮਾਰੇ ਜਾ ਚੁੱਕੇ ਹਨ ਅਤੇ ਅਰਬਾਂ-ਖਰਬਾਂ ਰੁਪਏ ਦਾ ਨੁਕਸਾਨ ਉਠਾਉਣਾ ਪਿਆ ਹੈ। ਡੰਡੀ। ਬਿਨਾਂ ਸ਼ੱਕ ਅੱਜ ਪਾਕਿਸਤਾਨ ਦਾ ਪ੍ਰਭਾਵ ਇੱਕ ਹਾਰੇ ਹੋਏ ਦੇਸ਼ ਦਾ ਬਣ ਚੁੱਕਾ ਹੈ, ਜੋ ਆਰਥਿਕ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਸਿਆਸੀ ਪੱਖੋਂ ਵੀ ਬੁਰੀ ਤਰ੍ਹਾਂ ਪਛੜਿਆ ਦਿਖਾਈ ਦਿੰਦਾ ਹੈ। ਡੰਡੀ। ਅੰਤਰਰਾਸ਼ਟਰੀ ਮੰਚ ਉੱਤੇ ਉਸ ਦਾ ਪ੍ਰਭਾਵ ਦੁਨੀਆ ਦੇ ਖ਼ਤਰਨਾਕ ਦੇਸ਼ਾਂ ਵਿੱਚ ਮੰਨਿਆ ਜਾਣ ਲੱਗਾ ਹੈ। ਡੰਡੀ। ਜੇਕਰ ਇਸ ਦੇ ਸਿਆਸੀ ਦ੍ਰਿਸ਼ ਉੱਤੇ ਨਜ਼ਰ ਮਾਰੀ ਜਾਏ ਤਾਂ 1947 ਤੋਂ ਲੈ ਕੇ ਹੁਣ ਤੱਕ ਇਸ ਦੇ ਪ੍ਰਧਾਨ ਮੰਤਰੀ ਲਗਾਤਾਰ ਮਾਤ ਖਾਂਦੇ ਰਹੇ ਹਨ। ਡੰਡੀ। ਉਹਨਾਂ ਦੇ ਪ੍ਰਸ਼ਾਸਨ ਕਾਲਾਂ ਨੂੰ ਸਟਾਰਟ ਸਾਲਾਂ ਵਿੱਚ ਨਹੀਂ, ਮਹੀਨਿਆਂ ਵਿੱਚ ਹੀ ਗਿਣਿਆ ਜਾਂਦਾ ਹੈ। ਡੰਡੀ। 1947 ਵਿੱਚ ਸਭ ਤੋਂ ਪਹਿਲੇ ਪ੍ਰਧਾਨ ਮੰਤਰੀ ਲਿਆਕਤ ਅਲੀ ਖਾਨ 50 ਮਹੀਨੇ ਆਪਣੇ ਅਹੁਦੇ ਉੱਤੇ ਰਹੇ। ਡੰਡੀ। ਉਸ ਤੋਂ ਬਾਅਦ ਚੌਧਰੀ ਮੁਹੰਮਦ ਅਲੀ ਸਿਰਫ 13 ਮਹੀਨੇ, ਇਬਰਾਹਿਮ ਇਸਮਾਇਲ 2 ਮਹੀਨੇ, ਫਿਰੋਜ਼ ਖਾਨ 9 ਮਹੀਨੇ, ਮੁਹੰਮਦ ਜੁਨੇਜੋ 38 ਮਹੀਨੇ, ਬੇਨਜ਼ੀਰ ਭੁੱਟੋ ਪਹਿਲੀ ਵਾਰ 20 ਮਹੀਨੇ ਅਤੇ ਦੂਜੀ ਵਾਰ 36 ਮਹੀਨੇ ਪ੍ਰਧਾਨ ਮੰਤਰੀ ਰਹੇ ਡੰਡੀ। ਇਹਨਾਂ ਤੋਂ ਇਲਾਵਾ ਹੋਰ ਪ੍ਰਧਾਨ ਮੰਤਰੀਆਂ ਦੀ ਲੰਮੀ ਸੂਚੀ ਹੈ, ਜਿਨ੍ਹਾਂ ਦੀ ਇਸ ਅਹੁਦੇ ਉੱਤੇ ਸਿਆਸੀ ਜ਼ਿੰਦਗੀ ਥੋੜ੍ਹੇ-ਥੋੜ੍ਹੇ ਮਹੀਨੇ ਹੀ ਰਹੀ ਡੰਡੀ। 1973 ਵਿੱਚ ਉੱਥੇ ਦੇ ਹਰਮਨ ਪਿਆਰੇ ਆਗੂ ਜ਼ੁਲਫ਼ਿਕਾਰ ਅਲੀ ਭੁੱਟੋ 46 ਮਹੀਨੇ ਹੀ ਰਾਜ ਕਰ ਸਕੇ ਡੰਡੀ। ਇਸੇ ਤਰ੍ਹਾਂ ਪ੍ਰਮੁੱਖ ਸਿਆਸਤਦਾਨ ਨਵਾਜ਼ ਸ਼ਰੀਫ਼ 1990 ਵਿੱਚ 29 ਮਹੀਨੇ, 1993 ਵਿੱਚ 1 ਮਹੀਨਾ, 1997 ਵਿੱਚ 31 ਮਹੀਨੇ ਅਤੇ 2013 ਵਿੱਚ 49 ਮਹੀਨੇ ਹੀ ਰਾਜ ਕਰ ਸਕੇ ਡੰਡੀ। ਉਹਨਾਂ ਦੇ ਮੁਕਾਬਲੇ ਵਿੱਚ ਸਮੇਂ-ਸਮੇਂ ਆਏ ਫੌਜੀ ਤਾਨਾਸ਼ਾਹਾਂ ਨੇ ਆਪੋ-ਆਪਣੇ ਤੌਰ ਉੱਤੇ 10 ਸਾਲ ਤੋਂ ਵੀ ਵਧੇਰੇ ਰਾਜ ਕੀਤਾ ਡੰਡੀ। ਇਹਨਾਂ ਵਿੱਚੋਂ ਅਯੂਬ ਖਾਨ 11 ਸਾਲ, ਜਨਰਲ ਜ਼ਿਆ ਉਲ ਹਕ, ਜਨਰਲ ਪਰਵੇਜ਼ ਮੁਸ਼ੱਰਫ ਆਦਿ ਫੌਜੀ ਤਾਨਾਸ਼ਾਹਾਂ ਨੇ ਲੰਮੇ ਸਮੇਂ ਤੱਕ ਪਾਕਿਸਤਾਨ ਨੂੰ ਆਪਣੀਆਂ ਮਾਣਾਈਆਂ ਨੀਤੀਆਂ ਨਾਲ ਮਧੋਲੀ ਰੱਖਿਆ ਡੰਡੀ। ਹੁਣ ਇਸੇ ਹੀ ਰਾਹ ਉੱਤੇ ਆਸਿਮ ਮੁਨੀਰ ਤੁਰਦਾ ਦਿਖਾਈ ਦੇ ਰਿਹਾ ਹੈ ਡੰਡੀ। ਉਸ ਨੇ ਨਵੰਬਰ 2022 ਵਿੱਚ ਇਹ ਅਹੁਦਾ ਸੰਭਾਲਿਆ ਸੀ ਡੰਡੀ। ਇਸੇ ਸਮੇਂ ਵਿੱਚ ਹੀ ਉਸ ਨੇ ਪਾਕਿਸਤਾਨ ਦੇ ਬੇਹੱਦ ਹਰਮਨ ਪਿਆਰੇ ਆਗੂ ਇਮਰਾਨ ਖਾਨ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਡੰਡੀ। ਕੁਝ ਪਾਰਟੀਆਂ ਦੇ ਮਿਲਗੋਭੇ ਨਾਲ ਸ਼ਾਹਬਾਜ਼ ਸ਼ਰੀਫ਼ ਦੀ ਸਰਕਾਰ ਬਣਾਈ, ਪਰ ਜਨਰਲ ਆਸਿਮ ਮੁਨੀਰ ਲਗਾਤਾਰ ਆਪਣੀ ਸ਼ਕਤੀ ਵਧਾਉਂਦਾ ਰਿਹਾ ਡੰਡੀ। ਪਿਛਲੇ 4 ਦਿਨਾਂ ਦੀ ਲੜਾਈ ਵਿੱਚ ਚਾਹੇ ਪਾਕਿਸਤਾਨ ਪਸਤ ਹੋ ਗਿਆ ਸੀ।